ਢੋਲ ਢਮੱਕੇ ਅਤੇ ਰੌਲੇ ਰੱਪੇ ਨਾਲ ਵੱਡੇ ਛੋਟੇ ਟੀਵੀ ਚੈਨਲਾਂ ਤੇ ਅੱਜ ਦੀ ਮੁੱਖ ਖਬਰ ਨਸ਼ਰ ਹੋ ਰਹੀ ਹੈ। ਪ੍ਰੀਤ ਪ੍ਰੀਤ ਬਲਾਤਕਾਰੀ ਬਾਬੇ ਬਲਾਤਕਾਰੀ ਬਾਬੇ, ਭ੍ਰਿਸ਼ਟ ਨੇਤਾ ਅਤੇ ਨਸ਼ੇ ਦੇ ਵਪਾਰੀ ਦੀ ਚੰਗੇ ਆਚਰਣ ਕਰਕੇ ਜੇਲ੍ਹ ਤੋਂ ਜ਼ਮਾਨਤ ਹੋ ਰਹੀ ਹੈ। ਜੇ ਇਹ ਐਨੇ ਭੋਲੇ ਭਾਲੇ ਸੀ ਭਾਈ, ਚੰਗੇ ਆਚਰਣ ਵਾਲੇ ਸੀ, ਫਿਰ ਇਹ ਤਾਂ ਦੱਸੋ ਵੀ ਜੇਲ੍ਹ ਕਿਉਂ ਗਏ ਸੀ? ਉਹ ਕਹਿੰਦੇ ਤਾਂ ਸਰਕਾਰ ਸਾਡੀ ਟੁੱਟੀ ਸੀ, ਪਈ ਵਾਰੀ ਪੁੱਠੀ ਸੀ, ਵਿਰੋਧੀਆਂ ਨੇ ਦੋਸ਼ ਲਾ ਕੇ ਝੂਠੇ ਹੀ ਫਸਾਏ ਸੀ। ਇੱਕ ਥਾਣੇਦਾਰ ਚੰਗਾ ਸੀ, ਦੂਜਾ ਜੱਜ ਸਾਹਿਬ ਇਮਾਨਦਾਰ ਸੀ, ਇਹਨਾਂ ਦੀ ਬਦੌਲਤ ਇਹ ਜੇਲ੍ਹ ਵਿੱਚ ਡੱਕੇ ਸੀ। ਹੁਣ ਸਰਕਾਰ ਸਾਡੀ ਆ ਗਈ ਹੈ, ਅਸੀਂ ਆਪਣੀ ਚਲਾ ਲਈ ਹੈ, ਇਹਨਾਂ ਦੀ ਜ਼ਮਾਨਤ ਲਈ ਅਸੀਂ ਕਾਨੂੰਨ ਸੋਧ ਦਿੱਤੇ ਜੀ। ਵੇਖਿਓ ਤੁਸੀਂ ਹੁਣ ਤਾਂ ਧਾਰਮਿਕ ਅਤੇ ਰਾਜਨੇਤਾ ਇਹਨਾਂ ਦੀ ਜ਼ਮਾਨਤ ਲਈ ਵੱਡੇ ਵੱਡੇ ਟੈਂਟ ਲਾ ਕੇ ਜਸ਼ਨ ਮਨਾਉਣਗੇ। ਕੁਕਰਮ ਜਿਹੜੇ ਬਾਕੀ ਬਚੇ ਰਲ ਮਿਲ ਇਹ ਸਾਰੇ ਬਿਨਾਂ ਡਰ, ਬਿਨਾਂ ਸ਼ਰਮ, ਬਿਨਾਂ ਭੈ ਹੁਣ ਇਹਨਾਂ ਤੋਂ ਕਰਵਾਉਣਗੇ ਜੀ। ਗਲੇ ਨਾਲ ਪੱਲਾ ਪਾ ਕੇ ਕਿਸੇ ਵੱਡੇ ਧਾਰਮਿਕ ਸਥਾਨ ਜਾ ਕੇ ਭੁੱਲਾਂ ਬਖਸ਼ਾ ਇਹਨਾਂ ਪਾਕ ਪਵਿੱਤਰ ਹੋ ਜਾਣਾ ਏ। ਹੁਣ ਫਿਰ ਸਾਡੇ ਵਰਗੇ ਮੁੜ ਤੋਂ ਨਹੀਂ ਜਾਣੇ ਠੱਗੇ, ਭੁੱਲ ਭੱਲ ਸਭ ਅਸੀਂ ਇਹਨਾਂ ਦੇ ਪਿੱਛੇ ਲੱਗ ਜਾਣਾ ਏ। ਨੇਤਾ ਸਾਡੇ ਬਾਬਿਆਂ ਜੋਗੇ, ਕਿਸੇ ਹੋਰ ਦਾ ਨਾ ਕੋਈ ਸੇਕ ਲੱਗੇ। ਨੇਤਾ ਸਾਡੇ ਬਾਬਿਆਂ ਜੋਗੇ, ਕਿਸੇ ਹੋਰ ਦਾ ਨਾ ਸੇਕ ਲੱਗੇ। ਕੀ ਕਰੀਏ, ਇਹਨਾਂ ਦੀ ਜ਼ਮੀਰ ਮਰੀ ਹੋਈ ਹੈ। ਪੱਤ ਖੋਈ ਧੀ ਲੋਕੋ, ਪੁੱਤ ਖੋਈ ਮਾਂ ਵੇਖੋ, ਥਾਣੇ ਤੇ ਕਚਹਿਰੀ ਮੂਹਰੇ ਭਰਪੂਰ ਇਨਸਾਫ ਲਈ ਰੋ ਰਹੀ ਹੈ। ਢੋਲ ਢਮੱਕੇ ਅਤੇ ਰੌਲੇ ਰੱਪੇ ਨਾਲ ਵੱਡੇ ਛੋਟੇ ਟੀਵੀ ਚੈਨਲਾਂ ਤੇ ਅੱਜ ਦੀ ਮੁੱਖ ਖਬਰ ਨਸ਼ਰ ਹੋ ਰਹੀ ਹੈ। ਬਲਾਤਕਾਰੀ ਬਾਬਾ, ਭ੍ਰਿਸ਼ਟ ਨੇਤਾ ਤੇ ਨਸ਼ੇ ਦੇ ਵਪਾਰੀ ਦੀ ਚੰਗੇ ਆਚਰਣ ਕਰਕੇ ਜ਼ਮਾਨਤ ਹੋ ਰਹੀ ਹੋ ਰਹੀ ਹੈ।
ਗੀਤ ਰਚੀਏ, ਗਜ਼ਲਾਂ ਰਚੀਏ, ਰਚੀਏ ਦਰਦ ਕਹਾਣੀ। ਕਿਉਂ ਲੋਕਾਂ ਦਾ ਲਹੂ ਚੂਸਦੀ ਮੋਦੀ ਸ਼ਾਹ ਦੀ ਢਾਣੀ।
ਵਾਹ ਵਾਹ।
ਗੀਤ ਰਚੀਏ, ਗਜ਼ਲਾਂ ਰਚੀਏ, ਰਚੀਏ ਦਰਦ ਕਹਾਣੀ। ਕਿਉਂ ਲੋਕਾਂ ਦਾ ਲਹੂ ਚੂਸਦੀ ਸ਼ਾਹ ਮੋਦੀ ਦੀ ਢਾਣੀ। ਇਕੱਠੇ ਰਹੀਏ, ਇਕੱਠੇ ਹੋਈਏ, ਨਾਅਰੇ ਲਾਈਏ ਤੇ ਸੰਗਰਾਮ ਰਚਾਈਏ। ਇਹ ਜੋ ਕੰਧ ਕੂੜ ਦੀ ਇੱਕ ਦਿਨ ਡਿੱਗ ਪੈਣੀ, ਢਹਿ ਜਾਣੀ। ਮੈਂ ਸਿੱਧੂ ਬਲਕਾਰ ਨਹੀਂ ਕਿ ਮੰਚ ਤੇ ਮਾਰਾਂ ਟਾਹਰਾਂ।
ਆਹ।
ਮੈਂ ਸਿੱਧੂ ਬਲਕਾਰ ਨਹੀਂ ਕਿ ਮੰਚ ਤੇ ਮਾਰਾਂ ਟਾਰਾਂ, ਲੇਖਕ ਸਭਾ 'ਚ ਕਿਸੇ ਨੇ ਸੁਣਨੀ ਮੇਰੀ ਦਰਦ ਕਹਾਣੀ।
ਵਾਹ।
ਮੰਚ ਤੇ ਆ ਕੇ ਕਵਿਤਾ ਕਹਿੰਦੀ ਜਦੋਂ ਮਝੈਲਣ ਬੀਬੀ, ਮੰਚ ਤੇ ਆ ਕੇ ਕਵਿਤਾ ਕਹਿੰਦੀ ਜਦੋਂ ਮਝੈਲਣ ਬੀਬੀ, ਉਸ ਨੂੰ ਕੀ ਪਰਵਾਹ ਕਿ ਗੱਲ ਕਿੱਧਰ ਦੀ ਕਿੱਧਰ ਜਾਣੀ। ਕੰਨ ਖੋਲ੍ਹ ਕੇ ਸੁਣਿਆ ਕਰ ਉਹ ਭੋਲਿਆ ਮੂਰਖ ਗਿੱਲਾ, ਕੰਨ ਖੋਲ੍ਹ ਕੇ ਸੁਣਿਆ ਕਰ ਉਹ ਭੋਲਿਆ ਮੂਰਖ ਗਿੱਲਾ, ਲੇਖਕ ਸਭਾ ਮੰਚ ਉੱਤੋਂ ਪ੍ਰਕਾਸ਼ਿਤ ਧੁਰ ਕੀ ਬਾਣੀ, ਲੇਖਕ ਸਭਾ ਮੰਚ ਉੱਤੋਂ ਪ੍ਰਕਾਸ਼ਿਤ ਧੁਰ ਕੀ ਬਾਣੀ।
ਯਾ ਮਝੈਲਣ। ਪ੍ਰਕਾਸ਼।
ਜਥੇਦਾਰ ਪਤੰਗ ਨੇ ਵੀ ਅਵਤਾਰ ਧਾਰਿਆ ਤਾਂ ਜੋ, ਤਾਂ ਸਾਹਿਬ ਜਥੇਦਾਰ ਪਤੰਗ ਨੇ ਵੀ ਅਵਤਾਰ ਧਾਰਿਆ ਤਾਂ ਜੋ ਸੁਲਝੀ ਰਹੇ ਉਲਝ ਨਾ ਜਾਵੇ ਲੇਖਕ ਸਭਾ ਦੀ ਤਾਣੀ।
ਤਾਣੀ।
ਉੱਚਾ ਲੰਮਾ ਲਾਭ ਸਿੰਘ ਵੀ ਖੀਵਾ ਹੋਇਆ ਫਿਰਦਾ, ਕੁਝ ਮਿੰਟਾਂ ਦੀ ਗੱਲ ਉਸਨੇ ਘੰਟਾ ਭਰ ਲਮਕਾਣੀ।
ਉੱਚਾ ਲੰਬਾ।
ਉੱਚਾ ਲੰਮਾ ਲਾਭ ਸਿੰਘ ਵੀ ਖੀਵਾ ਹੋਇਆ ਫਿਰਦਾ, ਕੁਝ ਮਿੰਟਾਂ ਦੀ ਗੱਲ ਉਸਨੇ ਘੰਟਾ ਭਰ ਲਮਕਾਣੀ। ਚਲੋ ਉੱਠੋ ਪ੍ਰਧਾਨਗੀ ਭਾਸ਼ਣ ਤੋਂ ਆਪਾਂ ਕੀ ਲੈਣਾ, ਪ੍ਰਧਾਨ ਜੀ ਦੀ ਅੱਗੇ ਨਾਲ। ਚਲੋ ਉੱਠੋ ਪ੍ਰਧਾਨਗੀ ਭਾਸ਼ਣ ਤੋਂ ਆਪਾਂ ਕੀ ਲੈਣਾ, ਬਾਹਰ ਮੇਜ਼ ਤੇ ਲੱਗ ਚੁੱਕੇ ਨੇ ਬਿਸਕੁਟ ਤੇ ਚਾਹ ਪਾਣੀ।
ਚਾਹ ਪਾਣੀ।
ਗੀਤ ਰਚੀਏ ਗਜ਼ਲਾਂ ਰਚੀਏ ਰਚੀਏ ਦਰਦ ਕਹਾਣੀ, ਕਿਉਂ ਲੋਕਾਂ ਦੇ ਲਹੂ ਚੂਸਦੀ ਸ਼ਾਹ ਮੋਦੀ ਦੀ ਢਾਣੀ।
ਵਾਹ।
ਵਾਹ।